ਕੋਈ ਗੱਡੀ ਮੰਗਦਾ ਸੀ ਰੱਬ ਤੋਂ, ਕਹਿੰਦਾ ਮਹਾਰਾਜ ਮੈਨੂੰ ਗੱਡੀ ਮਿਲ ਜੇ। ਕਿਸੇ ਮਹਾਂਪੁਰਖ ਨੇ ਕਿਹਾ ਵੀ ਇੰਨੇ ਪਾਠ ਕਰ ਲੈ, ਗੱਡੀ ਮਿਲ ਜਾਣੀ ਹੈ। ਪਾਠ ਵੀ ਉਹਨੇ ਕੀਤੇ, ਗੱਡੀ ਫਿਰ ਨਾ ਮਿਲੀ। ਕਹਿੰਦਾ ਅੱਜ ਤੇ ਬਾਅਦ ਮੈਂ ਪਾਠ ਨਹੀਂ ਕਰਦਾ, ਗੁਰਦੁਆਰੇ ਵੀ ਨਹੀਂ ਜਾਂਦਾ। ਘਰਦੇ ਕਹਿੰਦੇ ਚੱਲ ਪਾਠ ਨਹੀਂ ਕਰਨਾ, ਗੁਰਦੁਆਰੇ ਤਾਂ ਚਲੇ ਜਾ। ਕਹਿੰਦਾ ਹਾਂ ਗੁਰਦੁਆਰੇ ਚਲੇ ਜਾਵਾਂਗਾ, ਪਾਠ ਨਹੀਂ ਕਰਦਾ ਮੈਂ। ਹੁਣ ਤਾਂ ਗੱਡੀ ਨਹੀਂ ਮਿਲੀ। ਬੈਠਿਆ ਮਹਾਰਾਜ ਦੇ ਅੱਗੇ, ਹੁਣ ਧਿਆਨ ਗੱਡੀ 'ਚ ਹੈ ਵੀ ਗੱਡੀ ਨਹੀਂ ਮਿਲੀ, ਪਾਠ ਵੱਲ ਕੋਈ ਧਿਆਨ ਨਹੀਂ, ਰੱਬ ਵੱਲ ਕੋਈ ਧਿਆਨ ਨਹੀਂ। ਇੱਕ ਆਇਆ ਬੰਦਾ ਬੜਾ ਅਮੀਰ, ਦੋ ਜਣਿਆਂ ਨੇ ਫੜਿਆ ਹੋਇਆ ਉਹਨੂੰ। ਜਿਹੜੀ ਗੱਡੀ ਉਹ ਮੰਗਦਾ ਸੀ ਉਸੇ ਗੱਡੀ 'ਚ ਆਇਆ। ਦੇਖਦਾ, ਕਹਿੰਦਾ ਉਹੀ ਗੱਡੀ ਹੈ ਜਿਹੜੀ ਮੈਂ ਮੰਗੀ। ਉਸੇ ਗੱਡੀ 'ਚ ਆ ਕੇ ਦੋ ਜਣਿਆਂ ਨੇ ਫੜਿਆ ਹੋਇਆ, ਵੀਲ ਚੇਅਰ ਤੇ ਭੱਜ ਕੇ ਉਹਦੇ ਕੋਲ ਆ ਗਿਆ। ਕਹਿੰਦਾ ਵੀ ਕਿੰਨੇ ਦੀ ਗੱਡੀ ਲਈ? ਬਹੁਤ ਵਧੀਆ ਗੱਡੀ ਹੈ ਤੁਹਾਡੇ ਕੋਲ। ਜਿਹੜਾ ਵੀਲ ਚੇਅਰ ਤੇ ਬੈਠਿਆ ਸੀ ਉਹ ਕਹਿੰਦਾ ਵੀ